ਸਰਕਾਰਾਂ ਨੇ ਬਾਰਡਰਾਂ ਤੇ ਜੋ ਕਿਸਾਨਾਂ ਨੂੰ ਰੋਕਣ ਦੇ ਲਈ ਹੱਥ ਕੰਡੇ ਅਪਣਾਏ ਸੀ, ਕਿਸਾਨਾਂ ਨੇ ਟਰੈਕਟਰਾਂ ਦੀਆਂ ਹੱਥੀਆਂ ਲਾਹ ਲਾਹ ਕੇ ਸਾਰੇ ਕਿੱਲ ਪੱਟ ਕੇ ਉਖਾੜ ਦਿੱਤੇ ਹਨ। ਪੰਜਾਬ ਪੁਲਿਸ ਦੇ ਵੱਲੋਂ ਕਾਫੀ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਪਰ, ਹੰਝੂ ਗੋਲੇ ਸਿੱਟੇ ਜਾ ਰਹੇ, ਜਿਸ ਦੇ ਕਰਕੇ ਕਾਫੀ ਜ਼ਿਆਦਾ ਕਿਸਾਨ ਨੁਕਸਾਨੇ ਵੀ ਗਏ ਹਨ, ਕਾਫੀ ਜ਼ਿਆਦਿਆਂ ਦੇ ਸੱਟਾਂ ਵੀ ਲੱਗੀਆਂ ਨੇ। ਪੰਜਾਬ ਦੇ ਕਿਸਾਨਾਂ ਨੇ ਸਿੰਘਾਂ ਨੂੰ ਇਹ ਅਪੀਲ ਕੀਤੀ ਹੈ, ਡਰੋਨ ਸੁੱਟਣ ਲਈ ਤੀਰ ਕਮਾਨ ਵਾਲੇ ਸਿੰਘ ਸ਼ੰਭੂ ਦੇ ਖਨੌਰੀ ਬਾਰਡਰ ਤੇ ਪਹੁੰਚਣ। ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਦੀ ਹਾਜ਼ਰੀ 'ਚ ਪੰਜਾਬ ਦੇ ਲੋਕਾਂ ਦੇ ਡਰੋਨ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਹਨ, ਪਰ ਪੰਜਾਬ ਪੁਲਿਸ ਮੂਕ ਦਰਸ਼ਕ ਬਣ ਕੇ ਪੰਜਾਬ ਦੇ ਲੋਕਾਂ ਦੇ ਹਮਲਾ ਦੇਖਦੀ ਰਹੀ। ਇਸ ਮੌਕੇ ਦਰਜਨਾਂ ਲੋਕ ਇਹਨਾਂ ਗੋਲੀਆਂ ਨਾਲ ਫੱਟੜ ਹੋਏ ਹਨ। ਸਵੇਰ ਨੂੰ ਡਰੋਨ ਨਾਲ ਇਹ ਹਮਲੇ ਫਿਰ ਹੋਣਗੇ, ਇਸ ਲਈ ਇਹਨਾਂ ਹਮਲਿਆਂ ਨੂੰ ਨਕਾਰਾ ਕਰਨ ਲਈ ਤੀਰ ਕਮਾਨ ਨਾਲ ਡਰੋਨ ਥੱਲੇ ਸੁੱਟੋ। ਜਦ ਸਰਕਾਰ ਦਾ ਨੁਕਸਾਨ ਹੋਵੇਗਾ, ਫੇਰ ਹੀ ਇਹ ਹਮਲੇ ਬੰਦ ਹੋ ਜਾਣਗੇ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਦ ਬਾਰਡਰ ਦੇ ਲਾਗੇ ਪੁਲਿਸ ਦੇ ਕੋਲ ਪਹੁੰਚ ਗਈਆਂ ਤਾਂ ਪੁਲਿਸ ਨੇ ਬੜੇ ਪਿਆਰ ਦੇ ਨਾਲ ਸਮਝਾਇਆ ਅਤੇ ਕਿਹਾ, ਅਸੀਂ ਵੀ ਪੰਜਾਬੀ ਹਾਂ, ਅਸੀਂ ਵੀ ਤੁਹਾਡੇ ਹੀ ਭਾਈਚਾਰੇ ਦੇ ਵਿੱਚੋਂ ਹਾਂ ਤੇ ਤੁਸੀਂ ਸ਼ਾਂਤੀਮਈ ਢੰਗ ਦੇ ਨਾਲ ਇਹ ਧਰਨਾ ਜਾਰੀ ਰੱਖੋ ਤੇ ਹੁੱਲੜਬਾਜ਼ਾਂ ਤੋਂ ਤੁਸੀਂ ਬਚੋ।